ਪੁੱਤ ਨਾ ਕਿਸੇ ਦੇ ਘਰੇ ਪੈਦਾ ਹੋ ਜੇ। ਲਵਾ ਲਈ ਸੱਟ, ਤੜਕੇ ਵਢਾ ਲਈ ਉਂਗਲ।
ਤੇਰੀ ਜਾਗ ਖੁੱਲ ਗਈ ਆ?
ਹੱਥ ਨਹੀਂ ਨਾ ਨਚੱਲੇ ਰਹੇ।
ਨਹੀਂ, ਤੇਰੀ ਜਾਗ ਖੁੱਲ ਗਈ ਆ?
ਹੱਥ ਨਚੱਲੇ ਨਹੀਂ ਨਾ ਰਹੇ।
ਤੇ ਕੰਮ ਕਰਦਿਆਂ ਤੇ ਫਿਰ ਸੱਟਾਂ ਲੱਗਣੀਆਂ ਹੀ ਆ। ਜਿਨ੍ਹਾਂ ਨੇ ਕੰਮ ਨਹੀਂ ਕਰਨਾ ਤੇ ਉਹਨਾਂ ਨੂੰ ਹੋਣਾ ਕੀ ਆ?
ਉਹ ਗੱਲ, ਮਾੜਾ ਧੀ ਪੁੱਤ ਨਾ ਪੁੱਠਾ ਜੰਮ ਪਏ ਕਿਸੇ ਦਾ।
ਆਹੋ, ਤੇ ਤਾਂ ਹੀ ਹੈ ਆ ਵੀ ਸੁੱਤਿਆਂ ਉੱਠਣਾ ਨਹੀਂ ਤੇ 12 ਵਜੇ ਉੱਠ ਕੇ ਬਾਹਰ ਆ ਜਾਣਾ।
ਤੈਨੂੰ ਕਹਿੰਦੇ ਆ ਮੈਂ ਤੈਨੂੰ, ਹੱਥ ਨਹੀਂ ਨਚੱਲੇ ਰਹਿੰਦੇ।
ਮੇਰੇ ਨਹੀਂ ਨਾ ਚੱਲੇ ਰਹਿੰਦੇ।
ਧਿਆਨ ਕਿੱਥੇ ਹੈਗਾ?
ਮੇਰੇ ਨਹੀਂ ਨਾ ਚੱਲੇ ਰਹਿੰਦੇ ਨਾ।
ਧਿਆਨ ਕਿੱਥੇ ਸੀ?
ਤੇ ਕੰਮ ਤੇਰੇ ਪਿਓ ਨੇ ਨਹੀਂ ਕਰਨਾ ਹੁੰਦਾ ਆਣ ਕੇ?
ਪਿਓ ਦੇ ਵਿੱਚ ਹੀ ਧਿਆਨ ਹੋਣਾ ਫਿਰ ਲੱਗਦਾ।
ਪਿਓ ਨੇ ਨਹੀਂ ਹੋਣਾ ਕੀ ਆ?
ਚੱਲੇ ਰਹਿੰਦੇ। ਹੱਥ ਮਾੜਾ ਧੀ ਪੈਦਾ ਹੋ ਜੇ। ਲਵਾ ਲਈ ਸੱਟ, ਤੜਕੇ ਵਢਾ ਲਈ ਉਂਗਲ।
ਤੇਰੀ ਜਾਗ ਖੁੱਲ ਗਈ ਆ?
ਹੱਥ ਨਹੀਂ ਨਾ ਨਚੱਲੇ ਰਹੇ।
ਨਹੀਂ, ਤੇਰੀ ਜਾਗ ਖੁੱਲ ਗਈ ਆ?
ਹੱਥ ਨਚੱਲੇ ਨਹੀਂ ਨਾ ਰਹੇ।
ਤੇ ਕੰਮ ਕਰਦਿਆਂ ਤੇ ਫਿਰ ਸੱਟਾਂ ਲੱਗਣੀਆਂ ਹੀ ਆ। ਜਿਨ੍ਹਾਂ ਨੇ ਕੰਮ ਨਹੀਂ ਕਰਨਾ ਤੇ ਉਹਨਾਂ ਨੂੰ ਹੋਣਾ ਕੀ ਆ?
ਉਹ ਗੱਲ, ਮਾੜਾ ਧੀ ਪੁੱਤ ਨਾ ਪੁੱਠਾ ਜੰਮ ਪਏ ਕਿਸੇ ਦਾ।
ਆਹੋ, ਤੇ ਤਾਂ ਹੀ ਹੈ ਆ ਵੀ ਸੁੱਤਿਆਂ ਉੱਠਣਾ ਨਹੀਂ ਤੇ 12 ਵਜੇ ਉੱਠ ਕੇ ਬਾਹਰ ਆ ਜਾਣਾ।
ਤੈਨੂੰ ਕਹਿੰਦੇ ਆ ਮੈਂ ਤੈਨੂੰ, ਹੱਥ ਨਹੀਂ ਨਚੱਲੇ ਰਹਿੰਦੇ।